ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Tadka ਤੇ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਰੈਸਪੀ ਲੈ ਕੇ ਆਏ ਹਾਂ। ਅੱਜ ਆਪਾਂ ਬਣਾਵਾਂਗੇ Dal Makhni, ਜਿਹਦੇ ਲਈ ਆਪਾਂ ਨੇ ਮਾਹਾਂ ਦੀ Dal ਲਈ ਆ। ਇੱਕ ਕਟੋਰੀ ਮਾਹਾਂ ਦੀ Dal ਲਈ ਆ। ਇਹਨੂੰ ਆਪਾਂ ਇੱਕ ਬਾਉਲ 'ਚ ਪਾਵਾਂਗੇ ਤੇ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਹਾਂਜੀ, ਆਪਾਂ ਨੇ ਹੁਣ ਮਾਹਾਂ ਦੀ Dal ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਹੋਰ ਪਾਣੀ ਪਾ ਕੇ ਇਹਨੂੰ ਛੇ ਸੱਤ ਘੰਟੇ ਲਈ ਢੱਕ ਕੇ ਇਦਾਂ ਹੀ ਭਿਓ ਕੇ ਰੱਖਾਂਗੇ। ਫਿਰ ਉਸ ਤੋਂ ਬਾਅਦ ਆਪਾਂ ਆਪਣੀ Dal Makhani ਬਣਾਉਣੀ ਸ਼ੁਰੂ ਕਰਾਂਗੇ। ਹਾਂਜੀ, ਆਪਾਂ ਨੇ ਆਪਣੀ ਮਾਹਾਂ ਦੀ Dal ਭਿਓ ਕੇ ਰੱਖ ਲਈ ਆ। ਉਹਦੇ ਨਾਲ ਹੀ ਆਪਾਂ ਨੇ ਰਾਜਮਾ ਨੂੰ ਵੀ ਭਿਉਣਾ। ਇਹ ਇੱਕ ਕਟੋਰੀ ਦਾ ਵਨ ਐਂਡ ਫੋਰਥ ਪਾਰਟ ਲਿਆ ਮੈਂ, ਇਹਨੂੰ ਵੀ ਆਪਾਂ ਨੇ ਭਿਓ ਕੇ ਰੱਖ ਲੈਣਾ। ਤੇ ਨਾਲ ਹੀ ਆਪਾਂ ਨੇ ਪੀਲੀ ਛੋਲਿਆਂ ਦੀ Dal ਲੈਣੀ ਆ, ਇਹ ਵੀ ਕਟੋਰੀ ਦਾ ਵਨ ਐਂਡ ਫੋਰਥ ਪਾਰਟ ਆ, ਇਹਨੂੰ ਵੀ ਨਾਲ ਹੀ ਭਿਓ ਕੇ ਰੱਖ ਲੈਣਾ ਆਪਾਂ ਨੇ। ਹਾਂਜੀ, ਆਪਣੀ ਮਾਹਾਂ ਦੀ Dal ਤੇ ਜਿਹੜੇ ਆਪਾਂ ਨੇ ਰਾਜਮਾ ਤੇ ਛੋਲਿਆਂ ਦੀ Dal ਭਿਓਈ ਸੀ ਉਹ ਬਣ ਕੇ ਤਿਆਰ ਆ। ਇਹਨੂੰ ਛੇ ਘੰਟੇ ਹੋ ਗਏ ਆ ਭਿੱਜੀ ਹੋਈ ਨੂੰ, ਤੇ ਇਹ ਵੀ ਆਪਾਂ ਵਿੱਚੇ ਮਿਕਸ ਕਰ ਲਾਂਗੇ। ਤੁਸੀਂ ਚਾਹੋ ਤਾਂ ਇਹਨੂੰ ਓਵਰਨਾਈਟ ਵੀ ਰੱਖ ਸਕਦੇ ਹੋ। ਇਹਨੂੰ ਆਪਾਂ ਇੱਕ ਵਾਰ ਹੋਰ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਇਹ ਜਿਹੜੀ Dal ਆ ਬਿਲਕੁਲ ਬਲੈਕ ਬਲੈਕ ਹੁੰਦੀ ਹੈ, ਇਹਦੇ ਤੇ ਕਲਰ ਕੀਤਾ ਹੁੰਦਾ, ਉਹ ਚੰਗੀ ਤਰ੍ਹਾਂ ਵਾਸ਼ ਕਰਨ ਨਾਲ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਇਹਨੂੰ ਆਪਾਂ ਨੇ ਤਿੰਨ ਚਾਰ ਪਾਣੀ 'ਚ ਵਾਸ਼ ਕਰਨਾ। ਹਾਂਜੀ, Dal ਨੂੰ ਚਾਰ ਪੰਜ ਪਾਣੀ 'ਚ ਵਾਸ਼ ਕਰਨ ਤੋਂ ਬਾਅਦ ਹੁਣ ਆਪਣੀ Dal ਚੰਗੀ ਤਰ੍ਹਾਂ ਵਾਸ਼ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਪਾਣੀ ਹੈ ਉਹ ਵੀ ਬਿਲਕੁਲ ਕਲੀਨ ਹੋ ਚੁੱਕਿਆ। ਹੁਣ ਆਪਣੀ ਜਿਹੜੀ Dal ਆ ਉਹ ਪੱਕਣ ਲਈ ਤਿਆਰ ਆ। ਹਾਂਜੀ, ਹੁਣ ਆਪਣੀ Dal ਜਿਹੜੀ ਬਿਲਕੁਲ ਚੰਗੀ ਤਰ੍ਹਾਂ ਤਿਆਰ ਆ। ਹੁਣ ਆਪਾਂ ਨੇ ਇਹਦੇ ਵਿੱਚੋਂ ਪਾਣੀ ਕੱਢ ਦਿੱਤਾ। ਹੁਣ ਆਪਾਂ ਇਹਨੂੰ ਪ੍ਰੈਸ਼ਰ ਕੁੱਕਰ 'ਚ ਪਾਵਾਂਗੇ। ਹਾਂਜੀ, ਆਪਾਂ ਆਪਣੀ Dal ਪ੍ਰੈਸ਼ਰ ਕੁੱਕਰ 'ਚ ਪਾਵਾਂਗੇ।
ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਹੁਣ ਆਪਾਂ ਨੇ ਇਹਦੇ ਵਿੱਚ ਪੰਜ ਲਸਣ ਦੀਆਂ ਕਲੀਆਂ ਪਾ ਦੇਣੀਆਂ। ਤੇ ਇੱਕ ਚਮਚ ਆਪਾਂ ਨਮਕ ਪਾਵਾਂਗੇ ਇਹਦੇ ਵਿੱਚ, ਤੇ ਇੱਕ ਚਮਚ ਆਪਾਂ ਨੇ ਦੇਗੀ ਮਿਰਚ ਪਾ ਦੇਣੀ ਆ। ਇਹ ਮਿਰਚ ਆਪਾਂ ਨੇ ਕਲਰ ਲਈ ਪਾਣੀ ਆ, ਇਹਦੇ ਨਾਲ ਕਲਰ ਆ ਜਿਹੜਾ ਵਧੀਆ ਆਊਗਾ। ਤੇ ਗੈਸ ਦੀ ਫਲੇਮ ਨੂੰ ਆਪਾਂ ਨੇ ਔਨ ਕਰ ਦੇਣਾ। ਹਾਂਜੀ, ਹੁਣ ਆਪਾਂ ਨੇ ਕੁੱਕਰ ਦਾ ਢੱਕਣ ਲਗਾ ਕੇ ਹੁਣ ਚਾਰ ਪੰਜ ਵਿਸਲ ਆਉਣ ਤੱਕ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਵਾ। ਫਿਰ ਉਸ ਤੋਂ ਬਾਅਦ ਦੇਖਦੇ ਹਾਂ ਆਪਾਂ। ਹਾਂਜੀ, ਆਪਣੀ Dal ਨੂੰ ਚਾਰ ਪੰਜ ਵਿਸਲ ਆ ਚੁੱਕੀ ਆ। ਹੁਣ ਆਪਣੀ Dal ਆ ਜਿਹੜੀ ਉਹ ਪੱਕ ਕੇ ਤਿਆਰ ਆ। ਆਓ ਆਪਾਂ ਚੈੱਕ ਕਰਦੇ ਹਾਂ। ਹਾਂਜੀ, ਆਪਾਂ ਚੈੱਕ ਕਰਦੇ ਹਾਂ ਕਿ ਜਿਹੜੀ ਆਪਣੀ Dal ਆ ਉਹ ਚੰਗੀ ਤਰ੍ਹਾਂ ਗਲ ਚੁੱਕੀ ਆ। ਆਹ ਆਪਣੇ ਲਸਣ ਦੀ ਕਲੀ ਆ ਵੇਖੋ, ਆ ਵੀ ਪੱਕ ਚੁੱਕੀ ਆ ਤੇ ਜਿਹੜੀ Dal ਆ ਉਹ ਵੀ ਚੰਗੀ ਤਰ੍ਹਾਂ ਪੱਕ ਚੁੱਕੀ ਆ, ਚੰਗੀ ਤਰ੍ਹਾਂ ਮੈਸ਼ ਹੋ ਰਹੀ ਆ। ਹੁਣ ਆਪਾਂ Dal ਨੂੰ ਤੜਕਾ ਲਾਵਾਂਗੇ। ਹਾਂਜੀ, ਆਪਾਂ ਨੇ ਆਪਣੀ Dal ਨੂੰ ਕਿਸੇ ਵੱਡੇ ਭਾਂਡੇ 'ਚ ਕੱਢ ਲਿਆ ਤੇ ਹੁਣ ਆਪਾਂ ਇਸੇ ਕੁੱਕਰ ਵਿੱਚ Dal ਨੂੰ ਤੜਕਾ ਲਾਵਾਂਗੇ, ਜਿਹਦੇ ਲਈ ਆਪਾਂ ਨੇ ਲੈਣਾ ਇੱਕ ਕੜਛੀ ਮੈਂ ਦੇਸੀ ਘਿਓ ਦੀ ਪਾਵਾਂਗੀ। ਤੁਸੀਂ ਚਾਹੋ ਤਾਂ ਇਸ ਵਿੱਚ ਇਸ ਵਿੱਚ ਕੋਈ ਵੀ ਆਇਲ ਯੂਜ਼ ਕਰ ਸਕਦੇ ਹੋ। ਤੇ ਇੰਨਾ ਮੈਂ ਬਟਰ ਪਾਵਾਂਗੀ। ਬਟਰ ਨੂੰ ਆਪਾਂ ਨੇ ਹਲਕਾ ਜਿਹਾ ਮੈਲਟ ਕਰਨਾ। ਘਿਓ ਜਾਂ ਤੇਲ ਦਾ ਯੂਜ਼ ਆਪਾਂ ਨੇ ਤਾਂ ਕਰਨਾ ਤਾਂ ਜੋ ਆਪਣਾ ਜਿਹੜਾ ਇਹ ਬਟਰ ਆ ਇਹ ਥੱਲੇ ਨਾ ਲੱਗ ਜੇ।
ਹਾਂਜੀ, ਆਪਣਾ ਜਿਹੜਾ ਬਟਰ ਹੈ ਉਹ ਚੰਗੀ ਤਰ੍ਹਾਂ ਮੈਲਟ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਦਾ ਪੇਸਟ ਪਾਵਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਤਿੰਨ ਚਾਰ ਮਿੰਟ ਤੱਕ ਪਕਾਵਾਂਗੇ, ਜਦੋਂ ਤੱਕ ਇਹ ਬਰਾਊਨ ਨਹੀਂ ਹੋ ਜਾਂਦਾ। ਹਾਂਜੀ, ਤਿੰਨ ਤੋਂ ਚਾਰ ਮਿੰਟ ਤੱਕ ਆਪਾਂ ਨੇ ਲਸਣ ਤੇ ਅਦਰਕ ਦੇ ਪੇਸਟ ਨੂੰ ਪਕਾ ਲਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਦੇਗੀ ਲਾਲ ਮਿਰਚ। ਇਹ ਆਪਾਂ ਨੇ ਪਹਿਲਾਂ ਵੀ ਪਾਈ ਸੀ ਤੇ ਹੁਣ ਫੇਰ ਯੂਜ਼ ਕਰ ਰਹੇ ਹਾਂ। ਇਹਦੇ ਨਾਲ ਇਹ ਆ ਕਿ ਜਿਹੜਾ ਕਲਰ ਆ ਬੜਾ ਵਧੀਆ ਆਊਗਾ। ਤੇ ਗਰਮ ਮਸਾਲਾ। ਹੁਣ ਇਹਨੂੰ ਮਿਕਸ ਕਰਾਂਗੇ ਤੇ ਗੈਸ ਦੀ ਜਿਹੜੀ ਫਲੇਮ ਹੈ ਉਸ ਨੂੰ ਆਪਾਂ ਨੇ ਲੋ ਤੇ ਕਰ ਦੇਣਾ। ਹੁਣ ਆਪਾਂ ਚਾਰ ਵੱਡੇ ਟਮਾਟਰ ਲਏ ਸੀ, ਉਹਨਾਂ ਦਾ ਪੇਸਟ ਮੈਂ ਬਣਾ ਲਿਆ। ਇਹਦੇ ਵਿੱਚ ਤਿੰਨ ਚਾਰ ਮੈਂ ਹਰੀਆਂ ਮਿਰਚਾਂ ਪਾਈਆਂ ਸੀ, ਇਹ ਆਪਾਂ ਨੇ ਹੁਣ ਮਸਾਲੇ ਵਿੱਚ ਪਾ ਦੇਣੀ ਆ। ਹੁਣ ਆਪਾਂ ਨੇ ਟਮਾਟਰ ਨੂੰ ਚਾਰ ਤੋਂ ਪੰਜ ਮਿੰਟ ਤੱਕ ਚੰਗੀ ਤਰ੍ਹਾਂ ਪਕਾਣਾ। ਇਹਦੇ ਵਿੱਚ ਪਿਆਜ਼ ਦਾ ਯੂਜ਼ ਨਹੀਂ ਕਰਨਾ, ਇਹਦੇ ਵਿੱਚ ਟਮਾਟਰ ਦਾ ਪੇਸਟ ਤੇ ਲਸਣ ਅਦਰਕ ਦਾ ਪੇਸਟ ਹੀ ਪੈਂਦਾ। ਹਲਕਾ ਜਿਹਾ ਨਮਕ ਪਾ ਦਾਂਗੇ ਤਾਂ ਜੋ ਆਪਣਾ ਜਿਹੜਾ ਟਮਾਟਰ ਹੈ ਉਹ ਚੰਗੀ ਤਰ੍ਹਾਂ ਪੱਕ ਜੇ। ਹੁਣ ਆਪਾਂ ਆਪਣੇ ਟਮਾਟਰ ਨੂੰ ਚਾਰ ਤੋਂ ਪੰਜ ਮਿੰਟ ਤੱਕ ਪਕਾਵਾਂਗੇ। ਹਾਂਜੀ, ਆਪਾਂ ਨੇ ਆਪਣੀ Dal ਨੂੰ ਕੜਾਹੀ 'ਚ ਕੱਢ ਲਿਆ ਸੀ ਤੇ ਇੱਧਰ ਆਪਣਾ ਤੜਕਾ ਤਿਆਰ ਹੋ ਰਿਹਾ। ਜਦੋਂ ਤੱਕ ਆਪਣਾ ਤੜਕਾ ਜਿਹੜਾ ਤਿਆਰ ਹੁੰਦਾ ਹੈ, ਆਪਾਂ ਨੇ ਆਪਣੀ ਜਿਹੜੀ Dal ਨੂੰ ਹਲਕਾ ਹਲਕਾ ਜਿਹਾ ਪੋਟੈਟੋ ਮੈਸ਼ਰ ਲੈ ਕੇ ਉਹਦੇ ਨਾਲ ਮੈਸ਼ ਕਰ ਲੈਣਾ। ਇਹਦਾ ਆਪਾਂ ਨੇ ਪੇਸਟ ਨਹੀਂ ਬਣਾਉਣਾ, ਵਿੱਚੋਂ ਵਿੱਚੋਂ ਮੈਸ਼ ਕਰਨੀ ਆ ਤਾਂ ਜੋ ਜਿਹੜੀ ਇਹਦੀ ਕੰਸਿਸਟੈਂਸੀ ਆ ਉਹ ਬਿਲਕੁਲ ਵਧੀਆ ਬਣ ਜਾਵੇ। ਤੁਸੀਂ ਚਾਹੋ ਤਾਂ ਇਹਨੂੰ ਕੜਛੀ ਨਾਲ ਵੀ ਮੈਸ਼ ਕਰ ਸਕਦੇ ਹੋ।
ਜੀ ਆਪਾਂ ਨੇ Dal ਨੂੰ ਮੈਸ਼ ਕਰ ਲਿਆ, ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ Dal ਆ ਉਹ ਪ੍ਰੋਪਰ ਤਰੀਕੇ ਨਾਲ ਮੈਸ਼ ਹੋ ਚੁੱਕੀ ਆ ਤੇ ਇਹਦੀ ਕੰਸਿਸਟੈਂਸੀ ਬੜੀ ਵਧੀਆ ਬਣੀ ਆ। ਹਾਂਜੀ, ਆਪਣਾ ਜਿਹੜਾ ਤੜਕਾ ਉਹ ਚੰਗੀ ਤਰ੍ਹਾਂ ਭੁੰਨ ਚੁੱਕਿਆ। ਚਾਰ ਤੋਂ ਪੰਜ ਮਿੰਟ ਹੋ ਚੁੱਕੇ ਆ ਆਪਣੇ ਟਮਾਟਰ ਨੂੰ ਭੁੰਨਦੇ ਹੋਏ। ਹੁਣ ਆਪਣਾ ਜਿਹੜਾ ਘਿਓ ਹੈ ਤੇ ਬਟਰ ਹੈ ਉਹ ਟਮਾਟਰ ਤੋਂ ਅਲੱਗ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੀ Dal ਆ ਉਹ ਐਡ ਕਰਾਂਗੇ। ਹਾਂਜੀ, ਆਪਾਂ ਨੇ Dal ਨੂੰ ਕੁੱਕਰ 'ਚ ਪਾ ਦਿੱਤਾ। ਤੁਸੀਂ ਦੇਖ ਸਕਦੇ ਹੋ ਇਹਦੀ ਰੰਗਤ ਕਿੰਨੀ ਵਧੀਆ ਆਈ ਹੈ। ਜਿਵੇਂ ਦਾ ਆਪਾਂ ਨੂੰ ਕਲਰ ਚਾਹੀਦਾ ਸੀ ਉਵੇਂ ਦਾ ਕਲਰ ਆਇਆ। Dal ਨੂੰ ਅਜੇ ਆਪਾਂ ਪੱਚੀ ਤੋਂ ਤੀਹ ਮਿੰਟ ਤੱਕ ਹੋਰ ਪਕਾਵਾਂਗੇ ਤੇ Dal ਆਪਣੀ ਥੋੜੀ ਜਿਹੀ ਸੰਘਣੀ ਆ, ਇਹਦੇ ਵਿੱਚ ਆਪਾਂ ਥੋੜਾ ਪਾਣੀ ਹੋਰ ਐਡ ਕਰਾਂਗੇ। ਹਾਂਜੀ, ਆਪਾਂ ਹੁਣ ਆਪਣੀ Dal 'ਚ ਪਾਣੀ ਐਡ ਕਰਾਂਗੇ। ਆਪਾਂ ਨੇ ਉਸੇ ਕੜਾਹੀ ਵਿੱਚ ਪਾਣੀ ਲੈ ਲਿਆ ਜਿਸ 'ਚ ਆਪਾਂ ਨੇ ਪਹਿਲਾਂ Dal ਪਾਈ ਸੀ ਤੇ ਆਪਾਂ ਇੱਥੇ ਗਰਮ ਪਾਣੀ ਦਾ ਯੂਜ਼ ਕਰਾਂਗੇ। ਕਿਉਂਕਿ Dal ਨੇ ਆਪਣੀ ਨੇ ਵੀਹ ਪੱਚੀ ਮਿੰਟ ਹੋਰ ਰਿੱਝਣਾ ਹੈ, ਇਸ ਲਈ ਥੋੜੀ ਜਿਹੀ ਆਪਾਂ ਨੂੰ Dal ਪਤਲੀ ਚਾਹੀਦੀ ਆ। ਤੇ ਹੁਣ ਆਪਾਂ ਇਹਨੂੰ ਢੱਕ ਕੇ ਇਦਾਂ ਹੀ ਪਕਾਵਾਂਗੇ। ਗੈਸ ਨੂੰ ਆਪਾਂ ਨੇ ਗੈਸ ਦੀ ਫਲੇਮ ਆ ਜਿਹੜੀ ਉਹ ਸਲੋ ਕਰ ਦੇਣੀ ਆ ਤੇ ਵੀਹ ਤੋਂ ਪੱਚੀ ਮਿੰਟ ਤੱਕ ਇਹਨੂੰ ਪਕਾਉਣਾ ਵਾ। ਹਾਂਜੀ, Dal ਨੂੰ ਇੱਕ ਉਬਾਲ ਆਉਣ ਤੱਕ ਆਪਾਂ ਹਾਈ ਫਲੇਮ ਤੇ ਪਕਾਵਾਂਗੇ ਤੇ ਫਿਰ ਆਪਾਂ ਜਿਹੜਾ ਗੈਸ ਦਾ ਫਲੇਮ ਹੈ ਉਹ ਸਿਮ ਤੇ ਕਰ ਦਾਂਗੇ ਤਾਂ ਜੋ ਜਿਹੜੀ ਆਪਣੀ Dal ਆ ਹੌਲੀ ਹੌਲੀ ਪੱਕਦੀ ਰਵੇ। ਹਾਂਜੀ, ਆਪਣੀ ਜਿਹੜੀ Dal ਨੂੰ ਵੀਹ ਪੱਚੀ ਮਿੰਟ ਹੋ ਚੁੱਕੇ ਆ ਪੱਕਦੀ ਨੂੰ। ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ Dal ਆ ਬਣ ਕੇ ਤਿਆਰ ਆ। ਹੁਣ ਇਸ ਵਿੱਚ ਆਪਾਂ ਲਾਸਟ ਤੇ ਅਮੁੱਲ ਦੀ ਜਿਹੜੀ ਫਰੈਸ਼ ਕਰੀਮ ਆ ਉਹ ਵਿੱਚ ਐਡ ਕਰਾਂਗੀ ਮੈਂ। ਹਾਂਜੀ, ਮੈਂ ਤਿੰਨ ਤੋਂ ਚਾਰ ਚਮਚ ਐਡ ਕਰਾਂਗੀ। ਤੇ ਹੁਣ ਇਹਦੇ ਵਿੱਚ ਕਸਤੂਰੀ ਮੇਥੀ ਪਾਵਾਂਗੇ।
ਤੇ ਹੁਣ ਇਹਦੇ ਵਿੱਚ ਆਪਾਂ ਬਟਰ ਐਡ ਕਰਾਂਗੇ। ਤੇ ਇਹਨੂੰ ਮਿਕਸ ਕਰਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ Dal ਦਾ ਕਲਰ ਬਿਲਕੁਲ ਪਰਫੈਕਟ ਆਇਆ ਤੇ ਇਹਦਾ ਜਿਹੜਾ ਟੈਕਸਚਰ ਹੈ ਜਾਂ ਇਹਦੀ ਕੰਸਿਸਟੈਂਸੀ ਹੈ, ਉਹ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਆਪਣੀ Dal ਹੈ ਜਿਹੜੀ ਪ੍ਰੋਪਰ ਤਰੀਕੇ ਨਾਲ ਪੱਕ ਚੁੱਕੀ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ Dal ਆ ਪਰਫੈਕਟ ਢਾਬਾ ਸਟਾਈਲ ਬਣ ਕੇ ਤਿਆਰ ਆ ਤੇ ਖਾਣ ਵਿੱਚ ਵੀ ਬੜੀ ਟੇਸਟੀ ਬਣੀ ਆ। ਤੇ ਹੁਣ ਆਪਾਂ ਇਹਨੂੰ ਸਰਵ ਕਰਾਂਗੇ ਚੌਲਾਂ ਨਾਲ। ਤੁਸੀਂ ਦੇਖ ਸਕਦੇ ਹੋ ਇਹਦੀ ਜਿਹੜੀ ਕੰਸਿਸਟੈਂਸੀ ਬੜੀ ਵਧੀਆ ਬਣੀ ਆ। ਹਾਂਜੀ, ਹੁਣ ਆਪਾਂ ਇਹਨੂੰ ਤੰਦੂਰੀ ਰੋਟੀ ਤੇ ਚੌਲਾਂ ਨਾਲ ਸਰਵ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓਜ਼ ਚੰਗੀ ਲੱਗਦੀਆਂ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.